ਹਾਂ, ਇੱਕ ਮੈਂ ਹਟਵਾਂ ਜਿਹਾ ਗੀਤ ਲਿਖਿਆ ਸੀ ਲੋਕ ਸਾਜ਼ਾਂ ਤੇ, ਜਿਵੇਂ ਢੋਲ ਆ, ਚਿਮਟਾ ਹੈ ਨਾ, ਸਰੰਗੀ ਆ, ਬੀਨ ਆ। ਉਹਦੇ ਚ ਫਿਰ ਵੀ ਜਿਹੜਾ ਮੈਂ ਦੇਖਦਾ ਵੀ ਤੂੰਬੀ ਜ਼ਿਆਦਾ ਫੇਵਰੇਟ ਆ ਆਪਣੇ, ਹੈ ਨਾ, ਢੋਲ ਵੀ ਫੇਵਰੇਟ ਆ, ਤੇ ਉਹ ਤੂੰਬੀ ਦੇ ਦੁਆਲੇ ਮੈਂ ਗੀਤ ਘੁਮਾਇਆ ਸੀ। ਜਾਂ ਮੈਨੂੰ ਨਿੱਜੀ ਤੌਰ ਤੇ ਬਹੁਤ ਜ਼ਿਆਦਾ ਤੂੰਬੀ ਪਸੰਦ ਆ। ਮੈਂ ਇਕੱਲੀ ਤੂੰਬੀ ਦੇ ਉੱਤੇ 6-7 ਵਾਰ ਗੀਤ ਲਿਖੇ ਹੋਏ ਆ। ਇੱਕ ਗੀਤ ਜਿਹੜਾ ਉਹਦੀਆਂ ਕੁਝ ਲਾਈਨਾਂ ਸੁਣਾਉਣਾ।
ਬਿਲਕੁਲ।
ਤੂੰਬੀ ਬਣ ਬੈਠੀ ਪਟਰਾਣੀ, ਤੂੰਬੀ ਪੰਜ ਦਰਿਆ ਦੀ ਰਾਣੀ, ਇਹ ਸ਼ਕਤੀ ਹੈ ਇਹ ਕਮਜ਼ੋਰੀ ਸਭ ਕਲਾਕਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਤਾਹਾਂ ਮਾਰ ਲਗੋਜੇ ਰੋਏ, ਕਹਿੰਦੇ ਹੋ ਗਏ ਹਾਂ ਅਧਮੋਏ, ਹੋ ਗਏ ਹਾਂ ਅਧਮੋਏ, ਸਾਰ ਕੋਈ ਲਵੇ ਨਾ ਯਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਸੰਧੂ ਨਾਲ ਯਾਰਾਨਾ ਲਾ ਕੇ ਤੂੰਬੀ ਫਿਰਦੀ ਧੌਣ ਅਕੜਾ ਕੇ, ਫਿਰਦੀ ਧੌਣ ਅਕੜਾ ਕੇ, ਝੂਟੇ ਲੈਂਦੀ ਕਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ।
ਵਾਹ ਸੰਧੂ ਸਾਹਿਬ, ਸਾਜ਼ਾਂ ਦੇ ਉੱਪਰ ਇੰਨਾ ਵਧੀਆ ਤੁਸੀਂ ਲਫ਼ਜ਼ਾਂ ਦੇ ਨਾਲ ਪਰੋਇਆ, ਮਜ਼ਾ ਆ ਗਿਆ। ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ।
ਹਾਂ, ਇੱਕ ਮੈਂ ਹਟਵਾਂ ਜਿਹਾ ਗੀਤ ਲਿਖਿਆ ਸੀ ਲੋਕ ਸਾਜ਼ਾਂ ਤੇ, ਜਿਵੇਂ ਢੋਲ ਆ, ਚਿਮਟਾ ਹੈ ਨਾ, ਸਰੰਗੀ ਆ, ਬੀਨ ਆ। ਉਹਦੇ ਚ ਫਿਰ ਵੀ ਜਿਹੜਾ ਮੈਂ ਦੇਖਦਾ ਵੀ ਤੂੰਬੀ ਜ਼ਿਆਦਾ ਫੇਵਰੇਟ ਆ ਆਪਣੇ, ਹੈ ਨਾ, ਢੋਲ ਵੀ ਫੇਵਰੇਟ ਆ, ਤੇ ਉਹ ਤੂੰਬੀ ਦੇ ਦੁਆਲੇ ਮੈਂ ਗੀਤ ਘੁਮਾਇਆ ਸੀ। ਜਾਂ ਮੈਨੂੰ ਨਿੱਜੀ ਤੌਰ ਤੇ ਬਹੁਤ ਜ਼ਿਆਦਾ ਤੂੰਬੀ ਪਸੰਦ ਆ। ਮੈਂ ਇਕੱਲੀ ਤੂੰਬੀ ਦੇ ਉੱਤੇ 6-7 ਵਾਰ ਗੀਤ ਲਿਖੇ ਹੋਏ ਆ। ਇੱਕ ਗੀਤ ਜਿਹੜਾ ਉਹਦੀਆਂ ਕੁਝ ਲਾਈਨਾਂ ਸੁਣਾਉਣਾ।
ਬਿਲਕੁਲ।
ਤੂੰਬੀ ਬਣ ਬੈਠੀ ਪਟਰਾਣੀ, ਤੂੰਬੀ ਪੰਜ ਦਰਿਆ ਦੀ ਰਾਣੀ, ਇਹ ਸ਼ਕਤੀ ਹੈ ਇਹ ਕਮਜ਼ੋਰੀ ਸਭ ਕਲਾਕਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਤਾਹਾਂ ਮਾਰ ਲਗੋਜੇ ਰੋਏ, ਕਹਿੰਦੇ ਹੋ ਗਏ ਹਾਂ ਅਧਮੋਏ, ਹੋ ਗਏ ਹਾਂ ਅਧਮੋਏ, ਸਾਰ ਕੋਈ ਲਵੇ ਨਾ ਯਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਸੰਧੂ ਨਾਲ ਯਾਰਾਨਾ ਲਾ ਕੇ ਤੂੰਬੀ ਫਿਰਦੀ ਧੌਣ ਅਕੜਾ ਕੇ, ਫਿਰਦੀ ਧੌਣ ਅਕੜਾ ਕੇ, ਝੂਟੇ ਲੈਂਦੀ ਕਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ, ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ।
ਵਾਹ ਸੰਧੂ ਸਾਹਿਬ, ਸਾਜ਼ਾਂ ਦੇ ਉੱਪਰ ਇੰਨਾ ਵਧੀਆ ਤੁਸੀਂ ਲਫ਼ਜ਼ਾਂ ਦੇ ਨਾਲ ਪਰੋਇਆ, ਮਜ਼ਾ ਆ ਗਿਆ। ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ।